ਝੋਨੇ ਦੀ ਖਰੀਦ ਨੂੰ ਲੈ ਕੇ ਸਰਕਾਰ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਨੇ, ਪਰ ਜ਼ਮੀਨੀ ਪੱਧਰ ਤੇ ਹਕੀਕਤ ਕੁਝ ਹੋਰ ਹੈ। ਤੇ ਇਸੇ ਨੂੰ ਲੈ ਕੇ ਗੜ੍ਹਸ਼ੰਕਰ ਤੋਂ ਸਾਬਕਾ ਵਿਧਾਇਕ ਸੁਰਿੰਦਰ ਸਿੰਘ ਭੁੱਲੇਵਾਲ ਰਾਠਾ ਦੇ ਵੱਲੋਂ ਗੜ੍ਹਸ਼ੰਕਰ ਦੀ ਦਾਣਾ ਮੰਡੀ ਦੇ ਪ੍ਰਬੰਧਾਂ ਦਾ ਜਾਇਜ਼ਾ ਲੈਂਦੇ ਸਮੇਂ ਕਿਹਾ ਗਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ ਤੇ ਆੜ੍ਹਤੀਆਂ ਤੇ ਸ਼ੈਲਰਾਂ ਦੀਆਂ ਮੰਗਾਂ ਨੂੰ ਅਣਗੌਲਿਆ ਕੀਤਾ ਗਿਆ, ਜਿਸ ਕਾਰਨ ਕਿ ਹੁਣ ਕਿਸਾਨਾਂ ਦਾ ਝੋਨਾ ਮੰਡੀਆਂ ਦੇ ਵਿੱਚ ਰੁਲ ਰਿਹਾ। ਉਹਨਾਂ ਦਾ ਇਹ ਕਹਿਣਾ ਹੈ ਕਿ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਮੰਡੀਆਂ ਦੇ ਵਿੱਚ ਫਸਲ ਆਉਣ ਤੇ ਪਹਿਲਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰੇ ਤੇ ਸਰਕਾਰ ਹੁਣ ਆੜ੍ਹਤੀਆਂ, ਕਿਸਾਨਾਂ ਤੇ ਸ਼ੈਲਰਾਂ ਦੀਆਂ ਮੰਗਾਂ ਵੀ ਸੁਣਨ ਨੂੰ ਤਿਆਰ ਨਹੀਂ ਹੈ। ਰਾਠਾ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਦੇ ਨਾਲ ਤਾਲਮੇਲ ਕਰਕੇ ਇਸ ਮਸਲੇ ਦਾ ਜਲਦ ਹੱਲ ਕਰਨਾ ਚਾਹੀਦਾ ਹੈ, ਕਿਉਂਕਿ ਦੇਸ਼ ਦਾ ਢਿੱਡ ਭਰਨ ਵਾਲੇ ਕਿਸਾਨ ਪਹਿਲਾਂ ਹੀ ਕਰਜ਼ੇ ਦੀ ਮਾਰ ਝੱਲ ਰਹੇ ਨੇ ਤੇ ਹੁਣ ਮੰਡੀਆਂ ਦੇ ਵਿੱਚ ਝੋਨੇ ਦੇ ਢੇਰ ਲੱਗੇ ਹੋਏ ਨੇ, ਜਿਸ ਨੂੰ ਖਰੀਦਣ ਨੂੰ ਕੋਈ ਤਿਆਰ ਨਹੀਂ ਹੈ। ਤੇ ਉਹਨਾਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਆੜ੍ਹਤੀਆਂ ਤੇ ਸ਼ੈਲਰ ਮਾਲਕਾਂ ਦੇ ਨਾਲ ਤਾਲਮੇਲ ਬਣਾ ਕੇ ਮੰਡੀਆਂ ਦੇ ਵਿੱਚ ਕਿਸਾਨਾਂ ਦਾ ਝੋਨਾ ਨਾ ਚੁਕਵਾਇਆ ਗਿਆ ਤਾਂ ਉਹਨਾਂ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕੀਤਾ ਜਾਵੇਗਾ।
ਦੇਖੋ, ਅੱਜ ਮੰਡੀਆਂ ਦੇ ਵਿੱਚ ਅਸੀਂ ਆਏ ਹਾਂ, ਗੜ੍ਹਸ਼ੰਕਰ ਮੰਡੀ ਦੇ ਵਿੱਚ, ਜਿੱਥੇ ਝੋਨਾ ਰੱਖਣ ਨੂੰ ਜਗ੍ਹਾ ਨਹੀਂ, ਢੇਰੀਆਂ ਲੱਗੀਆਂ ਆ ਤੇ ਆੜ੍ਹਤੀ ਵੀ ਪਰੇਸ਼ਾਨ ਆ, ਮਜ਼ਦੂਰ ਵੀ ਪਰੇਸ਼ਾਨ ਆ, ਸਭ ਤੋਂ ਵੱਧ ਕਿਸਾਨ ਪਰੇਸ਼ਾਨ ਆ। ਜਿਹੜੀ ਸਰਕਾਰ ਆ, ਅਨਾੜੀ ਲੋਕਾਂ ਦੇ ਹੱਥ ਪੰਜਾਬ ਦੇ ਲੋਕਾਂ ਨੂੰ ਫੜਾਤੀ ਔਰ ਉਹ ਜ਼ਿੰਮੇਵਾਰੀ ਆਪਣੀ ਸਮਝਦੇ ਕੋਈ ਨਹੀਂ। ਇਹ ਜਿਹੜੀਆਂ ਸਮੱਸਿਆਵਾਂ ਆ, ਇਹ ਜਦੋਂ ਫਸਲ ਆਉਂਦੀ ਆ, ਉਹ ਤੋਂ ਪਹਿਲਾਂ ਹੱਲ ਕਰਨੀਆਂ ਪੈਂਦੀਆਂ, ਚਾਹੇ ਸੈਲਰ ਵਾਲਿਆਂ ਨੇ ਮਾਲ ਚੱਕਣਾ, ਸਰਕਾਰ ਨੇ ਚੱਕਣਾ। ਇਹ ਪਹਿਲਾਂ ਤਕਰੀਬਨ 2-2 ਮਹੀਨੇ ਪਹਿਲਾਂ ਮੀਟਿੰਗਾਂ ਕਰਕੇ ਸਾਰੇ ਮਸਲੇ ਸੋਲਵ ਕਰ ਲਏ ਜਾਂਦੇ ਆ ਕਿ ਜਿੱਥੇ ਕਿਸਾਨ ਦੀ ਫਸਲ ਰੁਲ ਰਹੀ ਆ, ਉੱਥੇ ਕਿਸਾਨ ਤਾਂ ਅੱਗੇ ਦੁਖੀ ਆ, ਕਿਸਾਨ ਤਾਂ ਅੱਗੇ ਸੜਕਾਂ ਤੇ ਆਪਣਾ ਤੁਰਿਆ ਫਿਰਦਾ ਕਿ ਜਿੱਥੇ ਬੈਂਕਾਂ ਦੇ ਵਿਆਜ ਦੇਣੇ ਆ ਔਰ ਬੁਰਾ ਹਾਲ ਆ, ਪਰਿਵਾਰ ਚਲਾਉਣਾ, ਕਿਸਾਨ ਕੀ ਕਰੇ? ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਆ ਕਿਸਾਨ ਦੀ ਹੈਲਪ ਕਰਨੀ, ਮਜ਼ਦੂਰ ਦੀ ਹੈਲਪ ਕਰਨੀ, ਪਰ ਇਹ ਸਰਕਾਰ ਜਿਹੜੀ ਆ, ਇਹਨਾਂ ਨੂੰ ਸਰਕਾਰ ਚਲਾਉਣ ਦਾ ਪਤਾ ਹੀ ਨਹੀਂਗਾ। ਆ ਦਿੱਲੀ ਵਾਲੇ ਜੋ ਕਹਿੰਦੇ ਆ, ਉਹ ਇਹ ਕਰਦੇ ਆ। ਤੇ ਸਰਕਾਰ ਬਣੀ ਨੂੰ ਕੋਈ 2.75 ਸਾਲ ਦਾ ਸਮਾਂ ਲਗਭਗ ਹੋਣ ਵਾਲਾ। ਅੱਜ ਪੰਜਾਬ ਦੇ ਲੋਕ ਤਰਾਹ ਤਰਾਹ ਕਰ ਰਹੇ ਆ। ਆਹ ਪਹਿਲੀ ਵਾਰ ਹੋਇਆ ਕਿ ਜਿਹੜਾ ਆੜ੍ਹਤੀ ਇੰਨਾ ਦੁਖੀ ਹੋਇਆ, ਕਿਸਾਨ ਇੰਨਾ ਦੁਖੀ ਹੋਇਆ, ਮਜ਼ਦੂਰ ਇੰਨਾ ਦੁਖੀ ਹੋਇਆ। ਇਹ ਪਹਿਲੀ ਵਾਰ ਅਸੀਂ ਦੇਖਿਆ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਇੱਦਾਂ ਫਸਲ ਕਿਸਾਨ ਦੀ ਰੁਲਦੀ ਨਹੀਂ ਦੇਖੀ। ਇਸ ਕਰਕੇ ਅਸੀਂ ਇਹ ਸਰਕਾਰ ਨੂੰ ਇਹੀ ਆਖਦੇ ਹਾਂ ਕਿ ਜਿਹੜਾ ਆੜ੍ਹਤੀ ਦਾ, ਕਿਸਾਨ ਦਾ ਇਹ ਮਸਲਾ ਜਲਦੀ ਤੋਂ ਜਲਦੀ ਹੱਲ ਕਰਕੇ ਕਿਸਾਨ ਦੀ ਜਿਹੜੀ ਇਹ ਫਸਲ ਆ, ਇਹ ਚੁਕਾਈ ਜਾਵੇ, ਨਹੀਂ ਤਾਂ ਅਸੀਂ ਸਾਰੇ ਲੋਕਾਂ ਨੂੰ, ਕਿਸਾਨਾਂ ਨੂੰ ਨਾਲ ਲੈ ਕੇ ਸੜਕਾਂ ਤੇ ਜਾਮ ਵੀ ਲਾਵਾਂਗੇ ਤੇ ਸਰਕਾਰ ਨੂੰ ਦੱਸਾਂਗੇ ਕਿ ਕਿੱਦਾਂ ਸਰਕਾਰਾਂ ਚਲਾਈ ਦੀਆਂ। ਇਹਨਾਂ ਨੂੰ ਪਿਛਲੀਆਂ ਸਰਕਾਰਾਂ ਚੱਲੀਆਂ, ਉਹਨਾਂ ਤੋਂ ਕੋਈ ਸੋਝੀ ਲੈਣੀ ਚਾਹੀਦੀ ਆ ਕਿ ਉਹਨਾਂ ਨੇ ਵੀ ਮਸਲੇ ਸੋਲਵ ਕਰਦੇ ਰਹੇ ਆ। ਵੀ ਸੈਂਟਰ ਦਾ ਮਸਲਾ ਉਹ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਸੈਂਟਰ ਦੇ ਨਾਲ ਗੱਲ ਕਰੇ ਉਹਨਾਂ ਏਜੰਸੀਆਂ ਨੂੰ, ਜਿਹੜੀ ਇਹ ਫਸਲ ਜਿਹੜੀ ਚੁਕਾਉਣੀ ਗੋਦਾਮਾਂ ਚੋਂ, ਇਹ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ। ਇਸ ਕਰਕੇ ਬਹੁਤ ਦੁੱਖ ਦੀ ਗੱਲ ਕਰਕੇ ਅਸੀਂ ਅੱਜ ਇੱਥੇ ਇਕੱਠੇ ਹੋਏ ਆ ਤੇ ਬਹੁਤ ਵੱਡਾ ਨੁਕਸਾਨ ਅੱਜ ਪੰਜਾਬ ਦਾ ਹੋ ਰਿਹਾ। ਇਹਦੇ ਵਾਸਤੇ ਜਿਹੜੀ ਇਹ ਝਾੜੂ ਵਾਲੀ ਸਰਕਾਰ ਆ, ਇਹ ਜ਼ਿੰਮੇਵਾਰ।